16 ਮੰਗਾਂ ਤੇ ਡਿਸਕਸ ਕਰਕੇ ਇਹਨਾਂ ਨੇ ਕਿਹਾ ਵੀ ਇਹ ਅਸੀਂ ਇੱਕ ਅੱਧੇ ਦਿਨ ਦੇ ਵਿੱਚ ਲਾਗੂ ਕਰ ਦਾਂਗੇ। ਅਸੀਂ ਇੱਕ ਹਫ਼ਤਾ ਵੇਟ ਕਰੀ, ਇੱਕ ਹਫ਼ਤੇ ਤੋਂ ਬਾਅਦ ਇਹਨਾਂ ਨੂੰ ਫਿਰ ਨੋਟਿਸ ਦਿੱਤਾ ਜੁਆਇੰਟ ਫੋਰਮ ਏਕਤਾ ਮੰਚ ਤੇ ਇੰਜੀਨੀਅਰ ਐਸੋਸੀਏਸ਼ਨ। ਉਹਨਾਂ ਨੇ ਦੇ ਕੇ ਨੋਟਿਸ ਫਿਰ ਇਹਨਾਂ ਨੇ ਕਿਹਾ ਵੀ ਅਸੀਂ ਲਾਗੂ ਕਰ ਦਾਂਗੇ, ਫਿਰ ਨਹੀਂ ਲਾਗੂ ਕਰੀਆਂ ਤਾਂ ਅਸੀਂ ਜਿਹੜੀ ਮਾਸਕ ਲੀਵ ਦੇ ਉੱਤੇ ਗਏ ਆ। ਇਹ ਲੰਬੀ ਵੀ ਜਾ ਸਕਦੀ ਆ। ਕੱਲ ਸਾਡੇ ਜੁਆਇੰਟ ਫੋਰਮ ਏਕਤਾ ਮੰਚ ਤੇ ਐਸੋਸੀਏਸ਼ਨ ਦੀ ਜਿਹੜੀ ਮੀਟਿੰਗ ਫੇਰ ਆ, ਜੇ ਸੰਘਰਸ਼ ਲੰਬਾ ਗਿਆ ਤਾਂ ਪੂਰਾ ਤੇਜ਼ ਤਰਾਰ ਕਰਾਂਗੇ।
ਵੱਲੋਂ ਜੋ ਧਰਨਾ ਲਗਾਇਆ ਗਿਆ ਸੀ, ਉਸ ਨੂੰ ਲੈ ਕੇ ਕੀ ਮੈਸੇਜ ਹੈ?
ਇਹ ਮੈਸੇਜ ਇਹ ਹੈ ਜੀ ਵੀ ਦੇਖੋ, ਅਸੀਂ ਵੜਿੰਗ ਸਾਹਿਬ ਨੂੰ ਵੀ ਬੇਨਤੀ ਕਰੀ ਆ, ਕਾਂਗਰਸ ਦੇ ਆਗੂ ਨੇ, ਇਹ ਮੈਂਬਰ ਪਾਰਲੀਮੈਂਟ ਨੇ, ਇਹਨਾਂ ਨੂੰ ਵੀ ਕਿਹਾ ਵੀ ਦੇਖੋ, ਸਾਡੀ ਪੰਜਾਬ ਸਰਕਾਰ ਨੇ ਸਾਡੀਆਂ ਮੰਗਾਂ ਮੰਨੀਆਂ ਨੇ, ਬਿਜਲੀ ਮੰਤਰੀ ਨੇ ਸਾਡੀਆਂ ਮੰਗਾਂ ਮੰਨੀਆਂ ਨੇ, ਬਿਜਲੀ ਬੋਰਡ ਨੇ ਸਾਡੀਆਂ ਮੰਗਾਂ ਮੰਨੀਆਂ ਨੇ ਵੀ ਇਹ ਜਾਇਜ਼ ਨੇ, ਕਿਉਂਕਿ ਸਾਡਾ ਜਿਹੜਾ ਬਰਨਿੰਗ ਇਸ਼ੂ ਆ, ਸਾਡੇ ਇਸ ਸੀਜ਼ਨ ਦੇ ਵਿੱਚ 30 ਤੋਂ 35 ਬੰਦਿਆਂ ਦੀ ਸਾਡੇ ਡੈਥ ਹੋ ਚੁੱਕੀ ਆ, ਜਿਹੜੇ ਪੋਲਾਂ ਦੇ ਉੱਤੇ ਲਟਕ ਕੇ ਮਰ ਗਏ ਆ। ਤੇ ਉਹਨਾਂ ਦੇ ਲਈ ਅਸੀਂ 1 ਕਰੋੜ ਦਾ ਮੁਆਵਜ਼ਾ ਮੰਗਿਆ ਸੀਗਾ ਤੇ ਉਹਨਾਂ ਦੇ CHB ਜਿਹੜੇ ਠੇਕੇਦਾਰਾਂ ਦੇ ਬੰਦੇ ਨੇ, ਉਹਨਾਂ ਨੂੰ ਇੱਕ ਪਰਿਵਾਰ ਦੇ ਵਿੱਚੋਂ ਇੱਕ ਬੰਦੇ ਨੂੰ ਨੌਕਰੀ ਦਿੱਤੀ ਜਾਵੇ। ਇਹਨਾਂ ਨੇ ਮੰਨ ਲਿਆ, ਕਹਿੰਦੇ ਵੀ ਠੀਕ ਆ। ਫਿਰ ਸਾਡੇ ਜਿਹੜੇ ਸਕੇਲ ਰਿਵਾਈਜ਼ ਕਰੇ ਸੀਗੇ 16 ਦੇ ਵਿੱਚ, OC ਦਾ ਸਕੇਲ ਹੀ ਨਹੀਂ ਰਿਵਾਈਜ਼ ਕਰਿਆ, RTM ਨੂੰ ਕੋਈ ਸਕੇਲ ਦਿੱਤਾ ਹੀ ਨਹੀਂ ਹੈਗਾ। ਤੇ ਹੋਰ ਜਿਹੜੀਆਂ ਸਾਡੀਆਂ ਟੈਕਨੀਕਲ ਕਾਮਿਆਂ ਦੀਆਂ ਕੰਮਾਂ ਸੀਗੀਆਂ, ਮੰਗਾਂ ਸੀਗੀਆਂ, ਉਹ ਸਾਰੀਆਂ ਜਾਇਜ਼ 40 ਮੰਗਾਂ ਦਾ ਅਸੀਂ ਚਾਰਟ ਦਿੱਤਾ, 16 ਮੰਗਾਂ ਤੇ ਸਾਡੀ ਡਿਸਕਸ ਹੋਈ। 16 ਮੰਗਾਂ ਤੇ ਡਿਸਕਸ ਕਰਕੇ ਇਹਨਾਂ ਨੇ ਕਿਹਾ ਵੀ ਇਹ ਅਸੀਂ ਇੱਕ ਅੱਧੇ ਦਿਨ ਦੇ ਵਿੱਚ ਲਾਗੂ ਕਰ ਦਾਂਗੇ। ਅਸੀਂ ਇੱਕ ਹਫ਼ਤਾ ਵੇਟ ਕਰੀ, ਇੱਕ ਹਫ਼ਤੇ ਤੋਂ ਬਾਅਦ ਇਹਨਾਂ ਨੂੰ ਫਿਰ ਨੋਟਿਸ ਦਿੱਤਾ ਜੁਆਇੰਟ ਫੋਰਮ ਏਕਤਾ ਮੰਚ ਤੇ ਇੰਜੀਨੀਅਰ ਐਸੋਸੀਏਸ਼ਨ। ਉਹਨਾਂ ਨੇ ਦੇ ਕੇ ਨੋਟਿਸ ਫਿਰ ਇਹਨਾਂ ਨੇ ਕਿਹਾ ਵੀ ਅਸੀਂ ਲਾਗੂ ਕਰ ਦਾਂਗੇ, ਫਿਰ ਨਹੀਂ ਲਾਗੂ ਕਰੀਆਂ ਤਾਂ ਅਸੀਂ ਜਿਹੜੀ ਮਾਸਕ ਲੀਵ ਦੇ ਉੱਤੇ ਗਏ ਆ। ਇਹ ਲੰਬੀ ਵੀ ਜਾ ਸਕਦੀ ਆ। ਕੱਲ ਸਾਡੇ ਜੁਆਇੰਟ ਫੋਰਮ ਏਕਤਾ ਮੰਚ ਤੇ ਐਸੋਸੀਏਸ਼ਨ ਦੀ ਜਿਹੜੀ ਮੀਟਿੰਗ ਫੇਰ ਆ, ਜੇ ਸੰਘਰਸ਼ ਲੰਬਾ ਗਿਆ ਤਾਂ ਪੂਰਾ ਤੇਜ਼ ਤਰਾਰ ਕਰਾਂਗੇ ਤੇ ਇਸ ਸਰਕਾਰ ਦੇ ਨੱਕ ਦੇ ਵਿੱਚ ਦਮ ਲਿਆਵਾਂਗੇ। ਅਸੀਂ ਫੇਰ ਵੀ ਪੰਜਾਬ ਸਰਕਾਰ ਨੂੰ, ਬਿਜਲੀ ਮੰਤਰੀ ਨੂੰ ਤੇ ਮੁੱਖ ਮੰਤਰੀ ਨੂੰ ਤੇ ਬਿਜਲੀ ਬੋਰਡ ਦੇ ਚੇਅਰਮੈਨ ਨੂੰ ਵੀ ਇਹ ਮੰਗਾਂ ਜਿਹੜੀਆਂ ਮੰਨੀਆਂ ਹੋਈਆਂ ਨੇ, ਇਹ ਤੁਰੰਤ ਲਾਗੂ ਕੀਤੀਆਂ ਜਾਣ, ਇਹ ਧਰਨੇ ਜਿਹੜੇ ਸਮਾਪਤ ਕੀਤੇ ਜਾਣ, ਅਸੀਂ ਲੋਕਾਂ ਨੂੰ ਨਿਰਵਿਘਨ ਸਪਲਾਈ ਜਿਵੇਂ ਪਹਿਲਾਂ ਦਿੰਦੇ ਸੀਗੇ ਉਸੇ ਤਰ੍ਹਾਂ ਅਸੀਂ ਦੇ ਸਕੀਏ। ਸੋ ਇੰਨਾ ਕੁਝ ਕਹਿੰਦਾ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।